ਦੋ ਦਿਨ ਮੀਂਹ ਕਾਹਦਾ ਪਿਆ, ਬਰਨਾਲੇ ਦੀਆਂ ਸੜਕਾਂ ਤਲਾਅ 'ਚ ਤਬਦੀਲ ਹੋ ਗਈਆਂ। ਬਹੁਤਾ ਹੈਰਾਨ ਹੋਣ ਦੀ ਲੋੜ ਨਹੀਂ ਦੋਸਤੋ, ਇਹ ਕੋਈ ਨਵੀਂ ਜਗ੍ਹਾ ਨਹੀਂ ਹੈਗੀ, ਇਹ ਹੈ ਆਪਣੇ ਬਰਨਾਲੇ ਦਾ ਕਚਹਿਰੀ ਚੌਂਕ। ਮੀਂਹ ਦੇ ਪਾਣੀ ਦੀ ਇਹ ਸਮੱਸਿਆ ਕੋਈ ਨਵੀਂ ਨਹੀਂ ਹੈ। ਹਰ ਸਾਲ ਬਰਸਾਤਾਂ ਦੇ ਮੌਸਮ 'ਚ ਬਰਨਾਲੇ ਦੀਆਂ ਸੜਕਾਂ ਦਾ ਇਹੀ ਹਾਲ ਹੁੰਦਾ। ਸੜਕਾਂ 'ਤੇ ਥਾਂ-ਥਾਂ ਪਾਣੀ ਖੜ੍ਹਨਾ ਆਮ ਗੱਲ ਹੈ। ਲੋਕਾਂ ਦੇ ਕੰਮਾਂ ਕਾਰਾਂ 'ਤੇ ਇਹਦਾ ਕੀ ਅਸਰ ਪੈਂਦਾ ਹੈ ਅਤੇ ਆਮ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ, ਇਸ ਗੱਲ ਨਾਲ ਕਿਸੇ ਪਾਰਟੀ ਜਾਂ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਸਰਕਾਰ ਕਿਸੇ ਮਰਜ਼ੀ ਪਾਰਟੀ ਦੀ ਬਣ ਜੇ, ਇਸ ਸਮੱਸਿਆ ਦਾ ਹੱਲ ਕਰਨਾ ਤਾਂ ਦੂਰ ਦੀ ਗੱਲ ਹੈ, ਇਹਦੇ ਬਾਰੇ ਕੋਈ ਸੋਚਦਾ ਤੱਕ ਨਹੀਂ। ਬਰਨਾਲੇ ਦੇ ਲੋਕਾਂ ਨੂੰ ਤਾਂ ਇਹਦੀ ਆਦਤ ਹੋ ਚੁੱਕੀ ਹੈ। ਲੋਕ ਕਿੰਨਾ ਵੀ ਪਰੇਸ਼ਾਨ ਹੋਣ, ਕਦੇ ਕੋਈ ਸਰਕਾਰ, ਕੋਈ ਮੰਤਰੀ ਇਸ ਸਮੱਸਿਆ ਬਾਰੇ ਨਹੀਂ ਸੋਚਦਾ। ਪਰ ਇੱਕ ਗੱਲ ਜ਼ਰੂਰ ਹੈ, ਵੋਟਾਂ ਵੇਲੇ ਹਰ ਪਾਰਟੀ ਦਾ ਇਹੀ ਏਜੰਡਾ ਹੁੰਦਾ ਕਿ ਅਸੀਂ ਸ਼ਹਿਰ ਦਾ ਵਿਕਾਸ ਕਰਾਂਗੇ, ਤੇ ਹੁੰਦਾ ਕੱਖ ਵੀ ਨਹੀਂ। ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਬਰਨਾਲਾ ਕਚਹਿਰੀ ਚੌਂਕ ਤੋਂ ਲੈ ਕੇ ਪਿੰਡ ਹੰਡਿਆਏ ਤੱਕ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ।
ਆਵੇ ਪਤਾ ਐ ਨੀ।
ਜੇ ਦੋਸਤੋ ਤੁਹਾਨੂੰ ਲੱਗਦਾ ਹੈ ਕਿ ਮੀਂਹ ਦੇ ਇਸ ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਤੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।